ਅਸੀਂ ਸਰਕਾਰ ਤੋਂ ਤਪੇ ਹੋਏ ਨੇ, ਜਿਹੜਾ ਇਹ ਲਾਲ ਬੱਤੀ ਚੌਂਕ ਅੱਜ ਘੇਰਿਆ ਸੀਗਾ, ਜਿਹਦੇ ਵਿੱਚ ਸਾਨੂੰ ਸਾਡੇ ਡਿਪਾਰਟਮੈਂਟ ਵੱਲੋਂ ਚਿੱਠੀਆਂ ਕੱਢੀਆਂ ਜਾਂਦੀਆਂ ਨੇ ਕਿ ਐਫ ਆਰ ਐਸ ਦਾ ਕੰਮ ਕੀਤਾ ਜਾਵੇ। ਉਹਦੇ ਵਿੱਚ ਨਾ ਤਾਂ ਸਾਨੂੰ ਮੋਬਾਈਲ ਦਿੱਤੇ ਗਏ ਨੇ, ਨਾ ਹੀ ਸਾਨੂੰ ਕੋਈ ਲੈਪਟਾਪ ਦੀ ਸੁਵਿਧਾ, ਨਾ ਹੀ ਕੋਈ ਵਾਈਫਾਈ ਦੀ ਸੁਵਿਧਾ। ਸਾਨੂੰ ਸਰਕਾਰ ਹੈ ਜਿਹੜੀ ਇੱਕ ਮਹੀਨੇ ਦਾ ਇੱਕ ਸੌ ਛਿਆਹਠ ਰੁਪਏ ਛਿਆਹਠ ਪੈਸੇ ਰਿਚਾਰਜ ਦੇ ਪੈਸੇ ਦਿੰਦੀ ਹੈ, ਜਿਹੜੀ ਬਹੁਤ ਲੰਬੇ ਸਮੇਂ ਬਾਅਦ ਸਾਨੂੰ ਜਿਹੜੇ ਪੈਸੇ ਨੇ ਉਹ ਮਿਲਦੇ ਨੇ। ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਸਾਨੂੰ ਜਿਹੜਾ ਮੋਬਾਈਲ ਭੱਤਾ ਉਹ ਮੁਕੰਮਲ ਦਿੱਤਾ ਜਾਵੇ, ਕਿਉਂਕਿ ਕੋਈ ਵੀ ਕੰਪਨੀ ਇੱਕ ਸੌ ਛਿਆਹਠ ਰੁਪਏ ਦੇ ਵਿੱਚ ਇੰਨਾ ਡਾਟਾ ਨਹੀਂ ਦਿੰਦੀ ਜਿੰਨੇ ਡਾਟੇ 'ਤੇ ਅਸੀਂ ਕੰਮ ਕਰਨਾ ਹੁੰਦਾ। ਦੂਸਰਾ, ਸਾਨੂੰ ਸਰਕਾਰ ਮੋਬਾਈਲ ਦੇਵੇ, ਲੈਪਟਾਪ ਦੇਵੇ, ਵਾਈਫਾਈ ਦੇ ਕਨੈਕਸ਼ਨ ਦੇਵੇ, ਤਾਂ ਅਸੀਂ ਤਾਂ ਕਿ ਅਸੀਂ ਜਿਹੜਾ ਇਹ ਕੰਮ ਹੈ ਇਹ ਕਰ ਸਕੀਏ। ਅਸੀਂ ਐਫ ਆਰ ਐਸ ਦਾ ਕੰਮ ਹੈ ਜਿਹੜਾ ਉਹ ਨਹੀਂ ਕਰਨਾ, ਕਿਉਂਕਿ ਤਿੰਨ ਸੌ ਗ੍ਰਾਮ ਫੀਡ ਪਿੱਛੇ ਅਸੀਂ ਇਹ ਜਿਹੜਾ ਕੰਮ ਹੈ ਇਹ ਨਹੀਂ ਕਰਨਾ। ਔਰ ਸਾਡੇ ਲਾਭਪਾਤਰੀ ਨੇ ਜਿਹੜੇ ਉਹ ਸਾਡੇ ਆਪਦੇ ਫੇਸ ਦੀ ਫੋਟੋ ਨਹੀਂ ਕਰਾਉਣਾ ਚਾਹੁੰਦੇ। ਔਰ ਦੂਸਰਾ ਜਿਹੜਾ ਕੇ ਵਾਈ ਸੀ ਅਤੇ ਓ ਟੀ ਪੀ ਦਾ ਸਿਸਟਮ ਹੈ, ਫੋਨ ਉਹਨਾਂ ਦਾ ਵੈਰੀਫਾਈ ਕਰਨਾ, ਉਹਦੇ ਨਾਲ ਜਿਹੜੇ ਲਾਭਪਾਤਰੀਆਂ ਦੇ ਅਕਾਊਂਟ ਦੇ ਵਿੱਚ ਉਹ ਪੈਸੇ ਨਿਕਲ ਜਾਂਦੇ ਨੇ, ਜਿਸ ਕਰਕੇ ਉੱਥੇ ਆਂਗਣਵਾੜੀ ਵਰਕਰ ਦੋਸ਼ੀ ਪਾਇਆ ਜਾਂਦਾ। ਉਸ ਤੋਂ ਬਾਅਦ ਡਿਪਾਰਟਮੈਂਟ ਆ ਜਿਹੜਾ ਉਹ ਕਿਸੇ ਤਰੀਕੇ ਨਾਲ ਕੋਈ ਸਾਥ ਨਹੀਂ ਦਿੰਦਾ, ਕਿਉਂਕਿ ਅਸੀਂ ਪਹਿਲਾਂ ਵੀ ਜਿਹੜੇ ਸਾਡੇ ਲਾਭਪਾਤਰੀਆਂ ਦੇ ਪੈਸੇ ਨਿਕਲੇ ਤਾਂ ਅਸੀਂ ਡਿਪਾਰਟਮੈਂਟ ਨੂੰ ਜਿਹੜਾ ਇਹ ਪਹਿਲਾਂ ਵੀ ਲਿਖ ਕੇ ਦਿੱਤਾ। ਲਿਖ ਕੇ ਦੇਣ ਦੇ ਬਾਵਜੂਦ ਵੀ ਉਹਨਾਂ ਨੇ ਸਾਨੂੰ ਇਹ ਕਿਹਾ ਕਿ ਲਾਭਪਾਤਰੀਆਂ ਨੂੰ ਸੁਚੇਤ ਕਰੋ, ਕਿਸੇ ਨੂੰ ਓ ਟੀ ਪੀ ਨਾ ਦਿੱਤੀ ਜਾਵੇ। ਬਕਾਏ ਬਕਾਇਦਾ ਉਸ ਦੇ ਕਿ ਜਿਹੜਾ ਅਸੀਂ ਫੋਨ ਨੰਬਰ ਦਿੱਤਾ, ਬੰਦੇ ਦਾ ਨਾਮ ਦਿੱਤਾ, ਉਹਨਾਂ 'ਤੇ ਸਾਈਬਰ ਕ੍ਰਾਈਮ ਦੇ ਵਿੱਚ ਰਿਪੋਰਟ ਕਰਨ ਦੀ ਬਜਾਏ ਸਾਨੂੰ ਮੁੜ ਤੋਂ ਹਦਾਇਤ ਕੀਤੀ ਗਈ। ਤਾਂ ਜਿਹੜਾ ਜਿਹੜੀ ਇਹ ਗੱਲਬਾਤ ਹੈ ਇਹ ਸਾਡੀ ਇਹੀ ਚੱਲਦੀ ਹੈ ਕਿ ਅਸੀਂ F R S, K Y C, O T P ਦਾ ਕੰਮ ਨਹੀਂ ਕਰਨਾ। ਔਰ ਦੂਸਰਾ ਸਾਡਾ ਜੇਕਰ ਸਾਨੂੰ ਦੁਬਾਰਾ ਤੋਂ ਲੈਟਰਾਂ ਇਹਨਾਂ ਨੇ ਕੱਢੀਆਂ ਤਾਂ ਤਿੰਨ ਤਰੀਕ ਨੂੰ ਅਸੀਂ ਦੁਬਾਰਾ ਫੇਰ ਮੁੜ ਪ੍ਰੋਗਰਾਮ ਕਰਾਂਗੇ ਔਰ ਇੱਥੇ ਖੜ੍ਹ ਕੇ ਹੀ ਅਸੀਂ protest ਕਰਾਂਗੇ, ਸਰਕਾਰ ਦੀ ਮੁਰਦਾਬਾਦ ਕਰਾਂਗੇ। ਔਰ ਜਿਹੜਾ ਨੌ ਜੁਲਾਈ ਦਾ ਸਾਡਾ ਪ੍ਰੋਗਰਾਮ ਹੈ ਉਹ ਸਾਡੀ ਮੁਕੰਮਲ ਹੜਤਾਲ ਹੈ, ਉਹਦੇ ਵਿੱਚ ਸਾਡੇ ਸਾਰੀਆਂ ਜਥੇਬੰਦੀਆਂ ਸਹਿਯੋਗ ਕਰਨਗੀਆਂ, ਉਹ ਸਾਡਾ ਪ੍ਰੋਗਰਾਮ ਤੈਅ ਹੈ। ਤਿੰਨ ਤਰੀਕ ਦਾ ਅਗਰ ਸਾਨੂੰ ਦੁਬਾਰਾ ਕੁਛ ਕਹਿੰਦੇ ਨੇ ਤਾਂ ਅਸੀਂ ਦੁਬਾਰਾ ਕਰਾਂਗੇ।
ਧਰਨਾ ਅੱਜ ਲਗਾਇਆ ਹੋਇਆ ਜੀ। ਸਰਕਾਰ ਲਗਾਤਾਰ ਦੋ ਹਜ਼ਾਰ ਅਠਾਰਾਂ ਤੋਂ ਸਾਡੇ ਤੋਂ ਪੋਸ਼ਣ ਟਰੈਕਰ ਦਾ ਕੰਮ ਕਰਾ ਰਹੀ ਹੈ ਔਰ ਸਰਕਾਰ ਨੂੰ ਜਿੱਥੋਂ ਕਿ ਸਾਨੂੰ ਜਾਣਕਾਰੀ ਮਿਲੀ ਹੈ ਕਿ ਸਰਕਾਰ ਨੂੰ ਸਾਡੇ ਮੋਬਾਈਲਾਂ ਵਾਸਤੇ ਸਾਡੇ ਵਿਭਾਗ ਨੂੰ ਪੈਸਾ ਵੀ ਦਿੱਤਾ ਗਿਆ ਸੀ, ਪਰ ਸਾਡੇ ਵਿਭਾਗ ਨੇ ਸਾਨੂੰ ਮੋਬਾਈਲ ਫੋਨ ਨਹੀਂ ਲੈ ਕੇ ਦਿੱਤੇ, ਕਿਉਂਕਿ ਤਿੰਨ ਸਾਲਾਂ ਬਾਅਦ ਜਿਹੜਾ ਹੈਗਾ ਦੂਜੇ ਮੋਬਾਈਲ ਫੋਨ ਦਾ ਵੀ ਟਾਈਮ ਆ ਜਾਂਦਾ ਹੁੰਦਾ। ਸਾਨੂੰ ਲਗਾਤਾਰ ਸੱਤ ਸਾਲ ਹੋ ਗਏ ਇਹ ਕੰਮ ਕਰਾਉਂਦਿਆਂ ਨੂੰ, ਸੱਤ ਸਾਲ ਤੋਂ ਅਸੀਂ ਇਹ ਕੰਮ ਕਰ ਰਹੇ ਹਾਂ, ਹੁਣ ਨੂੰ ਸਾਡਾ ਤੀਜਾ ਮੋਬਾਈਲ ਆ ਜਾਣਾ ਸੀ। ਸਾਡੇ ਫੋਨ ਫੋਨ ਤੋਂ ਬਿਨਾਂ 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 ਹਥਿਆਰ ਤੋਂ ਸਾਨੂੰ ਲੜਨ ਵਾਸਤੇ ਮੈਦਾਨ ਵਿੱਚ ਛੱਡਿਆ ਹੋਇਆ। ਉਹਦੇ ਵਿੱਚ ਅਸੀਂ ਮੋਬਾਈਲ ਆਪਣੇ ਪੋਸ਼ਣ ਟਰੈਕਰ 'ਤੇ ਲਾਭਪਾਤਰੀਆਂ ਦਾ ਸਾਰਾ ਡਾਟਾ ਚੜ੍ਹਾਇਆ ਹੋਇਆ। ਹੁਣ ਵੀ ਜਿਹੜਾ ਹੈਗਾ ਸਾਡੇ ਲਾਭਪਾਤਰੀ ਨੇ ਬਹੁਤ ਸਾਰੀਆਂ ਠੱਗੀਆਂ ਹੋ ਰਹੀਆਂ ਨੇ, ਪੈਸਾ ਨਿਕਲ ਰਿਹਾ ਔਰ ਜੇਕਰ ਕਿਸੇ ਲਾਭਪਾਤਰੀ ਦੇ ਅਕਾਊਂਟ 'ਚ ਪੈਸੇ ਨਹੀਂ ਹੁੰਦੇ, ਜਿਹੜੇ ਠੱਗੀ ਕਰਨ ਵਾਲੇ ਨੇ ਉਸ ਤੋਂ ਬਾਅਦ ਉਹਨਾਂ ਨੂੰ ਗਾਲਾਂ ਕੱਢਦੇ ਨੇ, ਉਹਨਾਂ ਦੀ ਬੇਇੱਜ਼ਤੀ ਕਰਦੇ ਨੇ। ਇਸ ਦੀ ਜ਼ਿੰਮੇਵਾਰ ਇਹ ਸਰਕਾਰ ਹੈ। ਉਸ ਤੋਂ ਹੁਣ ਉਸ ਤੋਂ ਬਾਅਦ 'ਚ ਨਵਾਂ ਇਹਨਾਂ ਨੇ ਫਰਮਾਨ ਲੈ ਕੇ ਆਏ ਨੇ ਕਿ ਜਿਹੜਾ ਅਸੀਂ ਦੋ ਕਿੱਲੋ ਦੇ ਕਰੀਬ ਰਾਸ਼ਨ ਦਿੰਦੇ ਹਾਂ, ਉਹਦੇ ਵਿੱਚ ਮਿੱਠਾ ਦਲੀਆ, ਨਮਕੀਨ ਦਲੀਆ, ਖਿਚੜੀ ਅਤੇ ਮੁਰਮਰੇ ਹੁੰਦੇ ਨੇ। ਉਹ ਵੀ ਜਿਹੜਾ ਹੈਗਾ ਉਹਦੇ ਲਈ ਸਾਨੂੰ ਲਾਭਪਾਤਰੀ ਦੀ ਪਹਿਲਾਂ ਫੇਸ ਕੈਪਚਰਿੰਗ ਕਰਨੀ ਪਊਗੀ, ਫੋਟੋ ਖਿੱਚਣੀ ਪਊਗੀ। ਜੇਕਰ ਉਹ ਫੋਟੋ ਜਿਹੜੀ ਹੈਗੀ ਹੈ ਆਧਾਰ ਕਾਰਡ ਨਾਲ ਮੈਚਿੰਗ ਹੈ, ਤਾਂ ਹੀ ਉਹ ਲਾਭਪਾਤਰੀ ਨੂੰ ਖਾਣਾ ਦੇ ਸਕਾਂਗੇ, ਅਦਰਵਾਈਜ਼ ਉਹ ਖਾਣਾ ਨਹੀਂ ਦੇ ਸਕਾਂਗੇ। ਕੁਝ ਸਾਡੇ ਕੋਲੇ ਗਰਭਵਤੀ ਮਾਵਾਂ ਆਉਂਦੀਆਂ ਨੇ, ਦੁੱਧ ਪਿਲਾਊ ਮਾਵਾਂ ਆਉਂਦੀਆਂ ਨੇ, ਕਈ ਲਾਭਪਾਤਰੀਆਂ ਦੇ ਜਿਹੜੇ ਸੱਸ ਖਾਣਾ ਲੈਣ ਆਉਂਦੀ ਹੈ, ਨਣਦ ਖਾਣਾ ਲੈਣ ਆਉਂਦੀ ਹੈ ਜਾਂ ਉਹਨਾਂ ਦੇ ਘਰ ਵਾਲਾ ਖਾਣਾ ਲੈਣ ਆਉਂਦਾ। ਉਸ ਤੋਂ ਬਾਅਦ ਅਸੀਂ ਮੇਨ ਜਿਹੜੇ ਲਾਭਪਾਤਰੀ ਨੂੰ ਖਾਣਾ ਦੇ ਸਕਾਂਗੇ। ਬਹੁਤ ਵਾਰੀ ਜਿਹੜੇ ਨੇ ਉਹਨਾਂ ਦੀ ਜਿਹੜੀ ਫੋਟੋ ਹੈ ਉਹਦੇ ਨਾਲ ਮੈਚ ਵੀ ਨਹੀਂ ਹੁੰਦੀ। ਇਸ ਤਰੀਕੇ ਨਾਲ ਜਿਹੜਾ ਹੈਗਾ ਸਰਕਾਰ ਜਿਹੜਾ ਹੈਗਾ ਗਰੀਬਾਂ ਦੇ ਮੂੰਹ 'ਚੋਂ ਨਿਵਾਲਾ ਖੋਲ ਖੋਹਣ ਜਾ ਰਹੀ ਹੈ। ਜਿਹੜੇ ਸਾਡੇ ਕੋਲੇ ਗਰੀਬ ਲਾਭਪਾਤਰੀਆਂ ਦੇ ਬੱਚੇ ਆਉਂਦੇ ਨੇ ਜਾਂ ਲੇਡੀਜ਼ ਆਉਂਦੀਆਂ ਨੇ, ਅਸੀਂ ਇਸ ਦਾ ਸਖਤ ਵਿਰੋਧ ਕਰਦੇ।
ਮੈਮ, ਜੇ ਜੇ ਮੰਗ ਅੱਜ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਮੰਗਾਂ, ਤਾਂ ਅਗਲਾ ਐਕਸ਼ਨ ਕੀ ਹੋਵੇਗਾ?
ਜਿਹੜਾ ਅਗਲਾ ਐਕਸ਼ਨ ਹੋਊਗਾ, ਨੌ ਤਰੀਕ ਦੀ ਸਾਡੀ ਮੁਕੰਮਲ ਹੜਤਾਲ ਹੈ ਜੀ, ਉਹਦੇ ਵਿੱਚ ਅਸੀਂ ਸ਼ਾਮਲ ਹੋਵਾਂਗੇ। ਉਸ ਤੋਂ ਬਾਅਦ ਤਿੰਨ ਤਰੀਕ ਦਾ ਅਸੀਂ ਦੁਬਾਰਾ ਤੋਂ ਅਸੀਂ ਇੱਥੇ ਹੀ ਫਿਰ ਜਾਮ ਲਾ ਕੇ ਧਰਨਾ protest ਕਰਾਂਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।